ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਆਪਣੇ ਵਰਕਿੰਗ ਹੌਲੀਡੇ ਵੀਜ਼ਾ ਪ੍ਰੋਗਰਾਮ ਦੇ ਨਾਲ ਕੈਨੇਡਾ 35 ਭਾਈਵਾਲ ਦੇਸ਼ਾਂ ਦੇ ਨੌਜਵਾਨਾਂ ਨੂੰ ਕੰਮ ਕਰਨ ਅਤੇ ਦੇਸ਼ ਦੀ ਪੜਚੋਲ ਕਰਨ ਲਈ ਖੁੱਲੇ ਵਰਕ ਪਰਮਿਟ ਦੀ ਪੇਸ਼ਕਸ਼ ਕਰਦਾ ਹੈ। ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ IEC programme ਦੇ ਇੱਕ ਹਿੱਸੇ ਵਜੋਂ ਇਹ ਵੀਜ਼ਾ ਅੰਤਰਰਾਸ਼ਟਰੀ ਸੱਭਿਆਚਾਰ ਪ੍ਰਸਾਰ ਪ੍ਰਭਾਵ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਨੌਜਵਾਨਾਂ ਨੂੰ ਕੀਮਤੀ ਅੰਤਰਰਾਸ਼ਟਰੀ ਕੰਮ ਦਾ ਤਜਰਬਾ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਓਪਨ ਵਰਕ ਪਰਮਿਟ ਵਾਲੇ ਵਿਅਕਤੀ ਗ੍ਰੇਟ ਵਾਈਟ ਨਾਰਥ ਦੀ ਆਪਣੀ ਖੋਜ ਦਾ ਸਮਰਥਨ ਕਰਨ ਲਈ ਕਿਸੇ ਵੀ ਕੈਨੇਡੀਅਨ ਸੂਬੇ ਵਿੱਚ ਲਗਭਗ ਕਿਸੇ ਵੀ ਰੁਜ਼ਗਾਰਦਾਤਾ ਲਈ ਕੰਮ ਕਰ ਸਕਦੇ ਨੇ। ਇਸ ਲੇਖ ਵਿੱਚ ਅਸੀਂ ਕੈਨੇਡਾ ਦੇ ਵਰਕਿੰਗ ਹੌਲੀਡੇ ਵੀਜ਼ਾ ਲਾਭ, ਯੋਗਤਾ ਮਾਪਦੰਡ, ਅਰਜ਼ੀ ਦੀ ਪ੍ਰਕਿਰਿਆ ਅਤੇ ਕੈਨੇਡਾ ਵਿੱਚ ਤੁਹਾਡੇ ਸਮੇਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਲਈ ਸੁਝਾਅ ਸ਼ਾਮਲ ਕਰਦੇ ਹਾਂ। ਵਰਕਿੰਗ ਹੌਲੀਡੇ ਵੀਜ਼ਾ ਸ਼੍ਰੇਣੀ ਰਾਹੀਂ ਵਰਕ ਪਰਮਿਟ ਪ੍ਰਾਪਤ ਕਰਨ ਬਾਰੇ ਜਾਣਕਾਰੀ ਅਸੀਂ ਤੁਹਾਨੂੰ ਦਵਾਂਗੇ। ਕੈਨੇਡਾ ਦਾ ਵਰਕਿੰਗ ਹੌਲੀਡੇ ਵੀਜ਼ਾ ਆਖਿਰ ਹੈ ਕੀ? ਕੈਨੇਡਾ ਵਿੱਚ ਵਰਕਿੰਗ ਹੌਲੀਡੇ ਵੀਜ਼ੇ ਦੇ ਲਾਭ, ਵਰਕਿੰਗ ਹੌਲੀਡੇ ਵੀਜ਼ਾ ਯੋਗਤਾ ਮਾਪਦੰਡ, ਭਾਗ ਲੈਣ ਵਾਲੇ ਦੇਸ਼ਾਂ ਦੀ ਸੂਚੀ, ਐਪਲੀਕੇਸ਼ਨ ਪਰ ਕੈਨੇਡਾ ਰੋਜ਼ਗਾਰ ਦੇ ਮੌਕੇ, ਕੈਨੇਡਾ ਵਿੱਚ ਤੁਸੀਂ ਕਿਵੇਂ ਰਹਿ ਸਕਦੇ ਹੋ, ਕੈਨੇਡਾ ਦੀ ਪੜਚੋਲ ਕਰ ਸਕਦੇ ਹੋ, ਕੈਨੇਡਾ ਦਾ ਵਰਕਿੰਗ ਹੌਲੀਡੇ ਵੀਜ਼ਾ ਆਖਿਰ ਹੈ ਕੀ? ਕੈਨੇਡਾ ਵਰਕਿੰਗ ਹੌਲੀਡੇ ਵੀਜ਼ੇ ਦੇ ਨਾਲ ਭਾਗ ਲੈਣ ਵਾਲੇ ਦੇਸ਼ਾਂ ਦੇ ਨੌਜਵਾਨ ਵਿਅਕਤੀਆਂ ਇੱਕ ਨਿਰਧਾਰਤ ਸਮੇਂ ਲਈ ਕੈਨੇਡਾ ਵਿੱਚ ਰਹਿ ਸਕਦੇ ਨੇ, ਕੰਮ ਕਰ ਸਕਦੇ ਨੇ ਅਤੇ ਯਾਤਰਾ ਕਰ ਸਕਦੇ ਨੇ। ਇਹ ਸਮਾਂ ਮਿਆਦ ਉਹਨਾਂ ਦੇ ਮੂਲ ਦੇਸ਼ ਤੇ ਨਿਰਭਰ ਕਰਦੇ ਹੋਏ ਆਮ ਤੌਰ ਤੇ 12 ਤੋਂ 14 ਮਹੀਨਿਆਂ ਤੱਕ ਦੀ ਹੁੰਦੀ ਹੈ। ਸਾਰੇ 35 ਭਾਗ ਲੈਣ ਵਾਲੇ ਦੇਸ਼ਾਂ ਦੀ ਸੂਚੀ ਦੇਖਣ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਜੇਕਰ ਤੁਸੀਂ ਇਹਨਾਂ ਕਿਸੇ ਵੀ ਦੇਸ਼ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਕੰਮਕਾਜੀ ਛੁੱਟੀ ਦੇ ਵੀਜ਼ੇ ਦੇ ਆਯੋਗ ਹੋ। ਇਹ ਵੀਜ਼ਾ ਇੰਟਰਨੈਸ਼ਨਲ ਐਕਸਪੀਰੀਅੰਸ ਪ੍ਰੋਗਰਾਮ ਦੇ ਅੰਦਰ, ਜਿਸ ਦੇ ਯੰਗ ਪ੍ਰੋਫੈਸ਼ਨਲ, ਇੰਟਰਨੈਸ਼ਨਲ ਕੋ-ਆਪ ਇੰਟਰਨਸ਼ਿਪ ਦੀ ਸ਼੍ਰੇਣੀਆਂ ਸ਼ਾਮਲ ਨੇ। ਵਰਕਿੰਗ ਹੌਲੀਡੇ ਵੀਜ਼ਾ ਉਹਨਾਂ ਲੋਕਾਂ ਲਈ ਉਪਲਬਧ ਜੋ ਥੋੜੇ ਸਮੇਂ ਲਈ ਕੰਮ ਕਰਨਾ ਚਾਹੁੰਦੇ ਨੇ ਤਾਂ ਕਿ ਉਹਨਾਂ ਦੀਆਂ ਯਾਤਰਾਵਾਂ ਤੇ ਕੈਨੇਡਾ ਵਿੱਚ ਰਹਿਣ ਦੇ ਤਜਰਬੇ ਦਾ ਭੁਗਤਾਨ ਕੀਤਾ ਜਾ ਸਕੇ। ਭਾਗੀਦਾਰਾਂ ਨੂੰ ਵੱਖੋ ਵੱਖਰੇ ਉਦਯੋਗਾਂ ਅਤੇ ਸਥਾਨਾਂ ਦੀ ਖੋਜ ਕਰਨ ਲਈ ਆਜ਼ਾਦੀ ਹੈ, ਕਿਉਂਕਿ ਉਹ ਕੈਨੇਡਾ ਵਿੱਚ ਪਹੁੰਚਣ ਤੋਂ ਪਹਿਲਾਂ ਨੌਕਰੀ ਦੀ ਪੇਸ਼ਕਸ਼ ਜਾਂ ਰੁਜ਼ਗਾਰ ਪ੍ਰਾਪਤ ਕਰਨ ਦੀ ਲੋੜ ਨਹੀਂ ਹੈ। ਕੈਨੇਡਾ ਵਿੱਚ ਵਰਕਿੰਗ ਹੌਲੀਡੇ ਵੀਜ਼ੇ ਦਾ ਲਾਭ। ਸੱਭਿਆਚਾਰ ਵਿਚਾਰ ਵਟਾਂਦਰਾ ਪ੍ਰੋਗਰਾਮ ਭਾਗੀਦਾਰ ਨੂੰ ਕੈਨੇਡਾ ਦੇ ਜੀਵਨ ਢੰਗ, ਰੀਤੀ ਰਿਵਾਜ ਅਤੇ ਸੱਭਿਆਚਾਰ ਦੀ ਪੂਰੀ ਤਰ੍ਹਾਂ ਆਨੰਦ ਲੈਣ ਲਈ ਉਤਸ਼ਾਹਿਤ ਕਰਦਾ ਹੈ। ਇਹ ਇਕੱਠ ਦੁਨੀਆ ਭਰ ਦੇ ਲੋਕਾਂ ਵਿੱਚ ਦੋਸਤੀ ਅਤੇ ਸਮਝਦਾਰੀ ਨੂੰ ਉਤਸ਼ਾਹਿਤ ਕਰਦਾ ਹੈ। ਕੰਮ ਦੇ ਮੌਕੇ ਵੀਜ਼ਾ ਧਾਰਕਾਂ ਨੂੰ ਕਿਸੇ ਵੀ ਕੈਨੇਡੀਅਨ ਕੰਪਨੀ ਲਈ ਕੰਮ ਕਰਨ ਦੀ ਇਜਾਜ਼ਤ ਦਿੰਦਾ, ਜਿਸ ਨਾਲ ਉਹ ਪਰਚੂਨ ਅਤੇ ਪ੍ਰਸ਼ਾਸਨ ਤੋਂ ਲੈ ਕੇ ਪ੍ਰਾਹੁਣਾਚਾਰੀ ਅਤੇ ਸੈਰ ਸਪਾਟੇ ਤੱਕ ਕਿਸੇ ਵੀ ਚੀਜ਼ ਵਿੱਚ ਮੁਹਾਰਤ ਹਾਸਲ ਕਰ ਸਕਦੇ ਨੇ। ਇਹ ਤੁਹਾਡੇ ਸੀਵੀ ਨੂੰ ਵੱਖਰਾ ਬਣਾਉਣ ਅਤੇ ਭਵਿੱਖ ਦੀਆਂ ਨੌਕਰੀਆਂ ਲਈ ਵਿਵਹਾਰ ਹੁਨਰ ਪ੍ਰਾਪਤ ਕਰਨ ਵਿੱਚ ਮਦਦ ਕਰੇਗਾ।
ਯਾਤਰਾ ਦੀ ਆਜ਼ਾਦੀ। ਜਿਹੜੇ ਲੋਕ ਵਰਕਿੰਗ ਹੌਲੀਡੇ ਵੀਜ਼ੇ ਤੇ ਨੇ, ਉਹ ਕੈਨੇਡਾ ਦੀ ਆਪਣੀ ਮਨਪਸੰਦ ਅਨੁਸਾਰ ਯਾਤਰਾ ਕਰਨ ਲਈ ਸੁਤੰਤਰ ਨੇ। ਕੈਨੇਡਾ ਦੇ ਵੈਨਕੂਵਰ ਦੇ ਗਤੀਸ਼ੀਲ ਮਹਾਨਗਰ ਅਤੇ ਅਲਬਰਟਾ ਰੋਕੀ ਪਹਾੜ ਦੇਖਣ ਲਈ ਅਣਗਿਣਤ ਸਾਈਟਾਂ ਵਿੱਚੋਂ ਕੁਝ। ਭਾਸ਼ਾ ਦੀ ਮੁਹਾਰਤ। ਕੈਨੇਡਾ ਵਿੱਚ ਰਹਿਣਾ ਤੇ ਕੰਮ ਕਰਨਾ ਫ੍ਰੈਂਚ ਜਾਂ ਅੰਗਰੇਜ਼ੀ ਦੇ ਗੈਰ ਮੂਲ ਬੋਲਣ ਵਾਲਿਆਂ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਬੋਲਣ ਵਾਲੇ ਵਾਤਾਵਰਣ ਵਿੱਚ ਪੂਰੀ ਤਰ੍ਹਾਂ ਲੀਨ ਹੋ ਕੇ ਆਪਣੀ ਭਾਸ਼ਾ ਦਾ ਹੁਨਰ ਨੂੰ ਬਿਹਤਰ ਬਣਾਉਣ ਲਈ ਇੱਕ ਸ਼ਾਨਦਾਰ ਮੌਕਾ ਪ੍ਰਦਾਨ ਕਰਦੀ ਹੈ। ਨੈਟਵਰਕਿੰਗ। ਪ੍ਰੋਗਰਾਮ ਕੈਨੇਡਾ ਵਿੱਚ ਇੱਕ ਪੇਸ਼ਾਵਰ ਨੈਟਵਰਕ ਬਣਾਉਣ ਦਾ ਮੌਕਾ ਪ੍ਰਦਾਨ ਕਰਦਾ, ਜੋ ਭਵਿੱਖ ਵਿੱਚ ਨੌਕਰੀਆਂ ਦੇ ਮੌਕੇ ਤੇ ਸੰਭਵੀ ਇਮੀਗ੍ਰੇਸ਼ਨ ਰੂਟਾਂ ਲਈ ਮਦਦਗਾਰ ਹੋ ਸਕਦਾ ਹੈ। ਵਰਕਿੰਗ ਹੌਲੀਡੇ ਵੀਜ਼ਾ ਯੋਗਤਾ ਦੀ ਮਾਪਦੰਡ ਦੀ ਗੱਲ ਕੀਤੀ ਜਾਵੇ ਤਾਂ ਬਿਨੈਕਾਰ ਦੀ ਕੌਮੀਅਤ ਉਹਨਾਂ ਖਾਸ ਸ਼ਰਤਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਜੋ ਕੈਨੇਡਾ ਵਰਕਿੰਗ ਹੌਲੀਡੇ ਵੀਜ਼ਾ ਲਈ ਅਰਜ਼ੀਆਂ ਲਈ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਫਿਰ ਵੀ ਬੁਨਿਆਦੀ ਲੋੜਾਂ ਵਿੱਚ ਜੋ ਸ਼ਾਮਲ ਹੈ, ਬਿਨੈਕਾਰ ਦੀ ਉਮਰ 18 ਤੋਂ 30 ਜਾਂ 35 ਦੇ ਵਿਚਕਾਰ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪ੍ਰੋਗਰਾਮ ਨੌਜਵਾਨਾਂ ਲਈ ਹੈ। ਕੌਮੀਅਤ। ਬਿਨੈਕਾਰ ਨੂੰ ਕੈਨੇਡਾ ਦੇ ਨਾਲ ਰਲਵੇਂ ਨੌਜਵਾਨ ਗਤੀਸ਼ੀਲ ਸਮਝੌਤਿਆਂ ਵਾਲੇ ਦੇਸ਼ਾਂ ਵਿੱਚੋਂ ਇੱਕ ਦੀ ਨਾਗਰਿਕਤਾ ਹੋਣੀ ਜ਼ਰੂਰੀ ਹੈ। ਪਾਸਪੋਰਟ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਆਪਣੀ ਰਿਹਾਇਸ਼ ਦੇ ਦੌਰਾਨ ਇੱਕ ਵਿਜ਼ਟਰ ਕੋਲ ਇੱਕ ਵੈਧ ਪਾਸਪੋਰਟ ਹੋਣਾ ਜ਼ਰੂਰੀ ਹੈ। ਬੀਮੇ ਦੀ ਗੱਲ ਕੀਤੀ ਜਾਵੇ ਤਾਂ ਭਾਗੀਦਾਰਾਂ ਕੋਲ ਕੈਨੇਡਾ ਵਿੱਚ ਰਹਿਣ ਦੌਰਾਨ ਸਿਹਤ ਬੀਮਾ ਹੋਣਾ ਲਾਜ਼ਮੀ ਹੈ। ਲੋੜੀਂਦੇ ਫੰਡ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਠਹਿਰਨ ਦੇ ਸ਼ੁਰੂਆਤੀ ਹਿੱਸੇ ਲਈ ਫੰਡ ਦੇਣ ਲਈ ਲੋੜੀਂਦੇ ਪੈਸੇ ਹੋਣ ਦਾ ਸਬੂਤ ਜਮ੍ਹਾਂ ਕਰਨਾ ਲਾਜ਼ਮੀ ਹੈ। ਹਾਲਾਂਕਿ ਇਹ ਉਤਰਾਅ ਚੜ੍ਹਾਅ ਕਰਦਾ ਹੈ, ਇਹ ਰਕਮ ਅਕਸਰ ਕੈਨੇਡੀਅਨ ਡਾਲਰ 2500 ਦੇ ਆਸ-ਪਾਸ ਹੁੰਦੀ ਹੈ। ਤੇ ਵਾਪਸੀ ਦੀ ਟਿਕਟ। ਬਿਨੈਕਾਰ ਨੂੰ ਵਾਪਸੀ ਦੀ ਟਿਕਟ ਜਾਂ ਬਰਾਬਰ ਫੰਡਾਂ ਦੀ ਖਰੀਦ ਦੇ ਸਬੂਤ ਪੇਸ਼ ਕਰਨ ਦੀ ਜ਼ਰੂਰਤ ਹੋ ਸਕਦੀ ਹੈ। ਕੋਈ ਨਿਰਭਰ ਨਹੀਂ ਹੈ। ਜਿਨ੍ਹਾਂ ਵਿੱਚ ਅਕਸਰ ਵੀਜ਼ਾ ਦਿੱਤਾ ਜਾਂਦਾ ਹੈ, ਉਹ ਉਹ ਹੁੰਦੇ ਨੇ ਜੋ ਨਿਰਭਰ ਨਹੀਂ ਹੁੰਦੇ। ਪਰਿਵਾਰ ਦੇ ਮੈਂਬਰਾਂ ਨੂੰ ਲਿਆਉਣ ਦੀ ਇੱਛਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਹੋਰ ਵੀਜ਼ਾ ਵਿਕਲਪਾਂ ਦੀ ਜਾਂਚ ਕਰਨ ਦੀ ਲੋੜ ਹੋਵੇਗੀ। ਤੇ ਭਾਗ ਲੈਣ ਵਾਲੇ ਦੇਸ਼ਾਂ ਦੀ ਸੂਚੀ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਦਾ working holiday visa Andorra, Australia, Austria, Belgium, Chile, Costa Rica, Croatia, check ਗਣਰਾਜ, Denmark, Estonia, Finland, France, Germany, Greece, Hong Kong, Iceland, Ireland, Italy, Japan, Latvia, Lithuania, Luxembourg, Netherland, New Zealand, Norway, Poland, Portugal, Slovakia, Slovenia, ਦੱਖਣ Korea, Spain, Sweden, Taiwan, United Kingdom. ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ Canadian Gabru ਦੇ ਨਾਲ।